ਨਮਸਕਾਰ ਜੀ, welcome Samana Today news. Traffic ਦੀ ਸਮੱਸਿਆ ਸਮਾਣਾ ਸ਼ਹਿਰ ਵਿੱਚ ਗੰਭੀਰ ਬਣ ਗਈ ਹੈ। ਉਸ ਦੇ ਮੱਦੇਨਜ਼ਰ DSP Samana ਵੱਲੋਂ ਨਗਰ ਕੌਂਸਲ ਸਮਾਣਾ ਦੇ ਸਮੂਹ ਮੈਂਬਰ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਦੁਕਾਨਾਂ ਦੇ ਬਾਹਰ ਜਿਨ੍ਹਾਂ ਲੋਕਾਂ ਦਾ ਸਮਾਨ ਰੱਖਿਆ, ਯੈਲੋ ਲਾਈਨ ਤੋਂ ਬਾਹਰ ਕੋਈ ਵੀ ਵਿਅਕਤੀ ਸਮਾਨ ਰੱਖਦਾ, ਰੇਹੜੀ ਲਗਾਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਨਗਰ ਕੌਂਸਲ ਦੇ ਕਰਮਚਾਰੀ ਨੇ ਵੀ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਕਿਸੇ ਵੀ ਸਿਫਾਰਸ਼ ਨਹੀਂ ਕਰਾਂਗੇ। ਟਰੈਫਿਕ ਸਮੱਸਿਆ ਗੰਭੀਰ ਬਣਦੀ ਜਾ ਰਹੀ ਹੈ, ਉਸ ਦੇ ਲਈ ਸਾਰੇ ਲੋਕ ਅਪੀਲ ਕਰਦੇ ਹਨ, ਦੁਕਾਨਦਾਰ ਹੋਣ ਭਾਵੇਂ ਰੇਹੜੀ ਵਾਲੇ ਜਾਂ ਨਜਾਇਜ਼ ਕਬਜ਼ੇ ਕਰਨ ਵਾਲੇ, ਕੋਈ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। DSP Samana ਨੇ ਕਿਹਾ, ਜਿਨ੍ਹਾਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਕਿਰਾਏਦਾਰ ਰੱਖੇ ਹਨ, ਉਹਨਾਂ ਦੀ ਰਿਪੋਰਟ ਵੀ ਨਗਰ ਕੌਂਸਲ ਮੈਂਬਰ ਦੁਆਰਾ ਕਰਾ ਕੇ ਪੁਲਿਸ ਨੂੰ ਦਿਓ, ਨਹੀਂ ਤਾਂ ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਅੱਜ ਸਮਾਣਾ ਸ਼ਹਿਰ ਦੇ ਸਾਰੇ MC ਸਾਹਿਬਾਨਾਂ ਨੂੰ ਬੁਲਾ ਕੇ ਇੱਕ ਮੀਟਿੰਗ ਕੀਤੀ ਗਈ ਸੀ, ਜਿਸ 'ਚ ਸਮਾਣਾ ਸ਼ਹਿਰ ਦੇ ਟਰੈਫਿਕ ਦੀ ਸਮੱਸਿਆ ਨੂੰ ਲੈ ਕੇ ਹਾਈਲਾਈਟ ਕੀਤਾ ਗਿਆ। ਇਹਦੇ 'ਚ ਸਾਰਿਆਂ ਨੇ ਕੋਆਪਰੇਸ਼ਨ ਇਹ ਸਾਨੂੰ ਸ਼ੋਅ ਕੀਤੀ ਹੈ ਕਿ ਅਸੀਂ ਯੈਲੋ ਲਾਈਨ ਜਿਹੜੀ ਹੈ ਉਹਨੂੰ ਯਕੀਨੀ ਬਣਾਵਾਂਗੇ ਕਿ ਉਹ 'ਤੇ ਅਮਲ ਹੋਵੇ ਤੇ ਜਿੰਨੇ ਵੀ ਟ੍ਰਿਪਲ ਰਾਈਡਿੰਗ ਤੇ ਵਿਦਆਊਟ ਨੰਬਰ ਪਲੇਟ ਮੋਟਰਸਾਈਕਲ ਜਾਂ ਵਹੀਕਲ ਚੱਲਦੇ ਨੇ, ਉਹਨਾਂ 'ਚ ਸਪੋਰਟ ਕਰਨਗੇ ਸਾਡੀ। ਜਿੰਨੇ ਵੀ ਟੈਨੈਂਟ, ਕਿਰਾਏਦਾਰ ਇਹਨਾਂ ਦੇ ਏਰੀਆ 'ਚ ਰਹਿ ਰਹੇ ਨੇ, ਉਹਨਾਂ ਦਾ ਇਹ ਡਾਟਾ ਸਾਨੂੰ ਪਹਿਲ ਦੇ ਆਧਾਰ ਤੇ ਸ਼ੇਅਰ ਕਰਨਗੇ ਤੇ ਜਿੰਨੇ ਵੀ ਇਨਕਰੋਚਮੈਂਟ ਹੈ ਬਾਜ਼ਾਰਾਂ ਦੇ ਵਿੱਚ, ਉਹ ਇਹ ਆਪਣੇ ਤੌਰ ਤੇ ਵੀ ਇਹ ਹਟਾਣਗੇ ਤੇ ਸੁਨੇਹਾ ਹਰ ਦੁਕਾਨਦਾਰ ਤੱਕ ਪਹੁੰਚਾਉਣਗੇ। ਇਸ ਤੋਂ ਬਾਅਦ 3-4 ਦਿਨਾਂ ਦੇ ਬਾਅਦ ਇੱਕ ਡਰਾਈਵ ਸ਼ੁਰੂ ਕੀਤੀ ਜਾਊਗੀ, ਜਿਸ ਤੋਂ ਬਾਅਦ ਜੋ ਵੀ ਕੋਈ ਇਨਕਰੋਚਮੈਂਟ ਕਰਦਾ ਹੋਊਗਾ, ਉਸ ਤੇ ਸਖਤ ਐਕਸ਼ਨ ਕੀਤਾ ਜਾਊਗਾ।
SHO ਸਾਹਿਬ, ਜਿਸ ਤਰ੍ਹਾਂ ਫੁੱਟਪਾਥ ਹੈ, ਫੁੱਟਪਾਥ ਪੈਦਲ ਚੱਲਣ ਵਾਸਤੇ ਹੁੰਦੀ ਹੈ, ਨਗਰ ਕੌਂਸਲ ਬਣਾ ਕੇ ਦਿੰਦੀ ਹੈ ਹਰ ਸ਼ਹਿਰ ਦੇ ਵਿੱਚ, ਲੇਕਿਨ ਨਗਰ ਫੁੱਟਪਾਥਾਂ ਤੋਂ ਉੱਤੇ ਕਬਜ਼ੇ ਕੀਤੇ ਹੋਏ ਹੈ, ਉਸ 'ਤੇ ਮੰਨ ਲਓ ਸਮਾਨ ਰੱਖੇ, ਉਹਦੇ ਨਾਲ ਵੀ ਜ਼ਿਆਦਾ ਸਮੱਸਿਆ ਆਉਂਦੀ ਹੈ।
ਕੰਪਲੀਟ ਇਨਕਰੋਚਮੈਂਟ ਹਟਾਈ ਜਾਊਗੀ ਜਿੰਨੀ ਵੀ ਹੈ। ਹਾਲੇ MC ਸਾਹਿਬਾਨਾਂ ਦੇ ਸਹਿਯੋਗ ਨਾਲ ਅਸੀਂ ਸਿਰਫ ਸੁਨੇਹਾ ਪਹੁੰਚਾ ਰਹੇ ਹਾਂ ਕਿ ਇਨਕਰੋਚਮੈਂਟ ਹਟਾ ਲੈਣ, 2-3 ਦਿਨ ਬਾਅਦ ਉਸ ਤੇ ਐਕਸ਼ਨ ਹੋਊਗਾ ਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ।
ਮਸਲਾ ਹੈਗਾ ਜੀ ਇਹ। ਦੇਖੋ, ਟ੍ਰੈਫਿਕ ਦੀ ਬੜੀ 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 ਸਮੱਸਿਆ ਹੈਗੀ ਜੀ। ਦੁਕਾਨਾਂ ਦੇ ਬਾਹਰ ਲੋਕਾਂ ਨੇ 5-5, 6-6 ਫੁੱਟ ਆਪਣਾ ਸਮਾਨ ਧਰਿਆ, ਉਹਦੇ ਕਰਕੇ ਟ੍ਰੈਫਿਕ ਹੁੰਦੀ ਹੈ ਜੀ।
ਮਤਲਬ ਤੁਹਾਡਾ ਵੀ ਸਭ ਸਹਿਯੋਗ ਹੋਵੇਗਾ ਪੁਲਿਸ ਨਾਲ? ਇਹ ਤਾਂ ਨਹੀਂ ਹੋਵੇਗਾ ਵੀ ਫੋਨ ਆ ਜੇ ਛੱਡ ਦਿਓ ਜੀ?
ਨਹੀਂ ਜੀ ਨਹੀਂ, ਅਸੀਂ ਕਿਸੇ ਵਾਸਤੇ ਫੋਨ ਨਹੀਂ ਕਰਦੇ ਜੀ। ਅਨਾਊਂਸਮੈਂਟ ਵੀ ਪੁਲਿਸ ਵੱਲੋਂ ਕਰਵਾਈ ਜਾਣੀ ਹੈ ਜੀ, ਨਗਰ ਕੌਂਸਲ ਵੱਲੋਂ ਵੀ ਕਰਵਾਈ।
ਠੀਕ ਹੈ। ਇਸ ਨਗਰ ਕੌਂਸਲ ਦੇ ਮੈਂਬਰ ਹੈ, ਤੁਸੀਂ ਵੀ ਆਪਣਾ ਨਵੇਂ ਚੁਣ ਕੇ ਆਏ ਹੋ ਨਗਰ ਕੌਂਸਲ ਦੇ ਵਿੱਚ, ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਵਿੱਚ ਜੇ ਟ੍ਰੈਫਿਕ ਦੀ ਸਮੱਸਿਆ ਹੈ।
ਦੇਖੋ, ਜਿਹੜੀ ਇਹ ਟਰੈਫਿਕ ਦੀ ਸਮੱਸਿਆ ਵਾਸਤੇ ਅਸੀਂ ਸਾਰੀ ਮੀਟਿੰਗ ਰੱਖੀ ਹੈ DSP ਸਾਹਿਬ ਦੀ ਅਗਵਾਈ ਦੇ ਵਿੱਚ।
ਨਾਲ ਆਪਣੇ ਸਾਡੇ ਸਿਟੀ SHO ਸਾਹਿਬ ਨੇ, ਬਹੁਤ ਸ਼ਲਾਘਾਯੋਗ ਕਦਮ ਹੈ ਇਹ। ਅਸੀਂ ਸਾਰੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਲਾਇਆ ਹੈ ਵੀ ਅਸੀਂ ਜਿੰਨੇ ਵੀ ਸਾਡੇ ਜਿੱਥੇ ਜਿੱਥੇ ਅਸੀਂ ਸਾਡੇ ਵਾਰਡ ਨੇ, ਸਾਡੇ ਵਾਰਡਾਂ ਦਾ ਏਰੀਆ ਆਉਂਦਾ ਹੈ, ਅਸੀਂ ਉੱਥੇ ਜਾ ਕੇ ਆਪਣੇ ਤੌਰ 'ਤੇ ਸਾਰਿਆਂ ਨੂੰ ਸੂਚਿਤ ਕਰਾਂਗੇ ਵੀ ਭਾਈ ਇਹ ਜਿਹੜੀ ਸ਼ਹਿਰ ਦੀ ਸਮੱਸਿਆ ਹੈ, ਇਹ ਲੋਕਾਂ ਦੀ ਸਮੱਸਿਆ ਨਹੀਂ ਹੈ।
ਸ਼ਹਿਰ ਦੀ ਗੰਭੀਰ ਸਮੱਸਿਆ ਬਣ ਗਈ ਹੈ ਟ੍ਰੈਫਿਕ। ਟ੍ਰੈਫਿਕ ਦੇ ਕਰਕੇ ਆਵਾਜਾਈ ਮੈਂ ਵਿਘਨ ਪੈਂਦਾ ਹੈ, ਬੰਦਾ ਘਰੋਂ ਜਾਂਦਾ ਹੈ, ਹਸਪੀਟਲ ਪਹੁੰਚਣਾ ਹੈ, ਕਿਸੇ ਨੇ ਦਫ਼ਤਰ ਜਾਣਾ ਹੈ, ਕਿੰਨੀ ਮੁਸ਼ਕਿਲ ਆ ਰਹੀ ਹੈ, ਜਾਮ ਲੱਗ ਜਾਂਦਾ ਹੈ। ਤੇ ਆਪ ਆਪਣੇ ਐਮਸੀ ਹੋ ਤੁਸੀਂ, ਤਾਂ ਕਿਆ ਲੋਕਾਂ ਨੂੰ ਅਪੀਲ ਕਰੋਗੇ ਵਾਰਡ ਤੇ ਮੰਨ ਲਓ ਅਨਾਉਂਸਮੈਂਟ ਜਾਂ ਕਿਸ ਤਰ੍ਹਾਂ ਦਾ?
ਅੱਜ ਸਿਟੀ ਥਾਣਾ, DSP Samana, SHO Samana ਤੇ ਸਾਰੇ ਹੀ ਸ਼ਹਿਰ ਦੇ ਕੌਂਸਲਰ ਨਾਲ ਮੀਟਿੰਗ ਹੋਈ ਹੈ। ਸ਼ਹਿਰ ਦੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ, ਨਜਾਇਜ਼ ਇਨਕਰੋਚਮੈਂਟ ਨੂੰ ਲੈ ਕੇ, ਜੋ ਗਲਤ ਰੇੜੀਆਂ ਖੜਦੀਆਂ ਨੇ ਜਾਂ ਗਲਤ ਪਾਰਕਿੰਗ ਕਰਦੇ ਨੇ, ਉਹਨਾਂ ਵਾਸਤੇ ਮੀਟਿੰਗ ਕੀਤੀ ਗਈ ਹੈ। ਅਸੀਂ ਵਿਸ਼ਵਾਸ ਦਿਵਾਇਆ ਸਾਰੇ ਐਮਸੀਆਂ ਨੂੰ ਵੀ ਜੋ ਵੀ ਗਲਤ ਕਰਦਾ ਹੈ, ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੀ ਇਨਕਰੋਚਮੈਂਟ ਜਿਹੜੀ ਹੈ, ਆਪਣੀ ਦੁਕਾਨਾਂ ਦੇ ਅੰਦਰ ਮਾਲ ਰੱਖਿਆ ਜਾਵੇ। ਕੱਲ ਨੂੰ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਕਾਰਵਾਈ ਕਰਦਾ ਹੈ, ਤਾਂ ਅਸੀਂ ਐਮਸੀ ਫੋਨ ਕਰਨ ਤੋਂ ਮਜਬੂਰ ਹੋ ਜਾਵਾਂਗੇ, ਕਿਉਂਕਿ ਅੱਜ ਸਾਨੂੰ ਸਾਰੇ ਐਮਸੀਆਂ ਨੂੰ ਵਿਸ਼ਵਾਸ 'ਚ ਲਿਆ ਗਿਆ DSP Samana, SHO Samana. ਮੇਰੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਸਮਾਨ ਵੀ, ਗੱਡੀਆਂ ਵੀ, ਰੇਹੜੀਆਂ ਵੀ ਆਪਣੀ ਸਿਸਟਮ ਲਾਉਣ ਤਾਂ ਕਿ ਟ੍ਰੈਫਿਕ 'ਚ ਵਿਘਨ ਨਾ ਪਵੇ। ਤਾਂ ਮੈਂ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰੂੰਗਾ ਜੇ ਇਸ।